ਜੀ ਪ੍ਰਧਾਨ ਜੀ, ਅੱਜ ਦਾ ਜੋ ਇਕੱਠ ਹੋਇਆ ਇਹ ਕਾਹਦਾ ਕਰਕੇ ਹੋਇਆ ਜੀ? ਤੁਸੀਂ ਕਿਸਾਨ ਮਜ਼ਦੂਰ ਕਮੇਟੀ।
ਇਹ ਮੈਂ ਜ਼ੋਨ ਪ੍ਰਧਾਨ ਮਾਸਟਰ ਗੁਰਜੀਤ ਸਿੰਘ ਬੱਲੜਵਾਲ, ਨਾਲ ਮੇਰੇ ਜ਼ੋਨ ਦੇ ਸਕੱਤਰ ਹਜ਼ੂਰ ਸੋਹਣੀ, ਨਾਲ ਆਗੂ ਨੇ ਸਾਡੇ ਸਾਰੇ ਜਿਹੜੇ ਇਸ ਮੁਹਿੰਮ ਦੇ ਵਿੱਚ ਕੱਲ੍ਹ ਸ਼ਾਮਲ ਸੀ, ਜਦੋਂ ਇੱਥੇ ਸਰਕਾਰ ਕਬਜ਼ਾ ਕਰਨ ਆਈ ਇਹਨਾਂ ਪੰਜਾਂ ਕਿੱਲਿਆਂ ਦਾ। ਇਹ ਟੀਨੋ ਪਾਲੀਆਂ ਦਾ ਪਰਿਵਾਰ ਕਰਕੇ ਜਾਣਿਆ ਜਾਂਦਾ ਆ। ਇਹਨਾਂ ਦੇ ਆਪਣੇ ਪਰਿਵਾਰ ਦੀ ਬਾਰਾਂ ਤੇਰਾਂ ਏਕੜ ਜ਼ਮੀਨ ਆ, ਜਿਹਦੇ ਵਿੱਚੋਂ ਪੂਰੀ ਪੰਜ ਏਕੜ ਜ਼ਮੀਨ ਹਾਈਵੇ ਦੇ ਵਿੱਚ ਆਉਂਦੀ ਆ, ਪਰ ਇਹਨਾਂ ਨੇ ਇੱਕ ਪੈਸਾ ਵੀ ਉਹਦਾ ਮੁਆਵਜ਼ਾ ਨਹੀਂ ਲਿਆ। ਕਿਉਂ ਨਹੀਂ ਲਿਆ? ਇਹਨਾਂ ਨੂੰ ਮੁਆਵਜ਼ਾ ਹੀ ਇੰਨਾ ਥੋੜ੍ਹਾ ਦਿੱਤਾ ਜਾਂਦਾ ਆ ਵੀ ਉਹਦਾ ਅਗਲੇ ਬੰਨੇ ਕੁਛ ਨਹੀਂ ਬਣਦਾ। ਜਿੱਥੇ ਆਪਾਂ ਖੜ੍ਹੇ ਆ, ਇਹ ਕਰੋੜਾਂ ਰੁਪਈਆਂ ਦੀ ਜ਼ਮੀਨ ਆ। ਇੱਥੇ ਬੱਤੀ ਲੱਖ ਦਾ ਮੁਆਵਜ਼ਾ ਸਰਕਾਰ ਦਿੰਦੀ ਆ ਤੇ ਇਹ ਬੱਤੀ ਲੱਖ ਨਾਲ ਇੱਥੇ ਦਸ ਬਾਰਾਂ ਮਰਲੇ ਥਾਂ ਵੀ ਨਹੀਂ ਖਰੀਦਿਆ ਜਾ ਸਕਦਾ। ਇੱਕ ਤਾਂ ਇਹਦਾ ਢੁਕਵਾਂ ਮੁਆਵਜ਼ਾ ਦੇਵੇ, ਦੂਸਰਾ ਜੇ ਕੋਈ ਇਹਨਾਂ ਦਾ ਤਕਸੀਮ ਦਾ ਫੈਸਲਾ ਕੋਈ ਕਰਨ ਵਾਲਾ ਆ ਤੇ ਉਹਨੂੰ ਮੁਕੰਮਲ ਕਰੇ ਸਰਕਾਰ। ਤੇ ਜਿਸ ਤਰ੍ਹਾਂ ਕੱਲ੍ਹ ਕੀਤਾ ਆ, ਜ਼ਬਰਦਸਤੀ ਔਰਤਾਂ ਨੂੰ ਖਿੱਚ ਧੂਹ ਕੇ ਬੱਸ ਦੇ ਵਿੱਚ ਬਿਠਾਇਆ, ਇਹ ਬੇਇੱਜ਼ਤੀ ਕੀਤੀ ਪਰਿਵਾਰ ਦੀ ਔਰ ਫਿਰ ਕਬਜ਼ਾ ਕੀਤਾ, ਇਹੋ ਜਿਹੀ ਜਿਹੜੀ ਕਾਰਵਾਈ ਆ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਜਥੇਬੰਦੀ ਉਹ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਇਹ ਪੂਰਾ ਢੁਕਵਾਂ ਮੁਆਵਜ਼ਾ ਦੇਵੇ ਤੇ ਜਿਹੜੇ ਕੋਈ ਇਹਨਾਂ ਦੇ ਤਕਸੀਮ ਦੇ ਫੈਸਲੇ ਹੋਣ ਵਾਲੇ ਉਹਨਾਂ ਨੂੰ ਮੁਕੰਮਲ ਕਰੇ ਤੇ ਫਿਰ ਕਬਜ਼ੇ ਵਾਸਤੇ ਆਵੇ, ਨਹੀਂ ਤੇ ਫਿਰ ਜਿਹੜੇ ਕੱਲ੍ਹ ਵਾਲੀ ਜੇ ਕੋਈ ਵਾਰਦਾਤ ਹੋਈ, ਕੱਲ੍ਹ ਵਰਗੇ ਜਿਹੜੇ ਕੋਈ ਇਹਨਾਂ ਨੇ ਹੰਗਾਮਾ ਕੱਲ੍ਹ ਵਾਲਾ ਕੀਤਾ, ਜ਼ਬਰਦਸਤੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਤੇ ਫਿਰ ਉਹਦਾ ਜਥੇਬੰਦੀ ਵੱਲੋਂ ਢੁਕਵਾਂ ਜਵਾਬ ਦਿੱਤਾ ਜਾਊਗਾ। ਫਿਰ ਸਰਕਾਰ ਇਹ ਨਾ ਇਲਜ਼ਾਮ ਲਾਵੇ ਵੀ ਜਿਹੜੇ ਕਿਸਾਨ ਅੱਗੋਂ ਹੱਥ ਚੁੱਕਦੇ ਆ, ਫਿਰ ਜਦੋਂ ਕਿਸੇ ਦੀ ਵੱਟ ਵੱਢਣ ਜਾਈਏ, ਕਬਜ਼ਾ ਕਰਨ ਜਾਈਏ, ਤੇ ਫਿਰ ਕੁਛ ਵੀ ਹੋ ਸਕਦਾ ਆ। ਅਸੀਂ ਤੇ ਸਰਕਾਰ ਨੂੰ ਇਹੋ ਹੀ ਪੁਰਜ਼ੋਰ ਅਪੀਲ ਕਰਾਂਗੇ, ਚੇਤਾਵਨੀ ਵੀ ਦਿਆਂਗੇ ਵੀ ਇਹੋ ਜਿਹੀਆਂ ਕਾਰਵਾਈਆਂ ਤੋਂ ਸਰਕਾਰ ਗੁਰੇਜ਼ ਕਰੇ। ਜਿੱਥੇ ਕਿਸੇ ਨੇ ਮੁਆਵਜ਼ਾ ਲੈ ਲਿਆ ਆ, ਉੱਥੇ ਜਥੇਬੰਦੀ ਬਿਲਕੁਲ ਅੜਿੱਕਾ ਨਹੀਂ ਬਣਦੀ, ਪਰ ਜਿੱਥੇ ਪਰਿਵਾਰ ਇਸ ਤਰ੍ਹਾਂ ਬਿਲਕੁਲ ਸ਼ਾਂਤ ਬੈਠਾ ਆ, ਉਹਦੀ ਜ਼ਮੀਨ 'ਤੇ ਆ ਕੇ ਧੱਕੇ ਨਾਲ ਕੋਈ ਕਬਜ਼ਾ ਕਰੇ, ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਅਸੀਂ ਅੱਜ ਅਹਿਦ ਕਰਦੇ ਹਾਂ ਇਸ ਪਰਿਵਾਰ ਦੇ ਨਾਲ ਵੀ ਪੂਰੇ ਤੌਰ 'ਤੇ ਜਥੇਬੰਦੀ ਵੱਲੋਂ ਇਹਨਾਂ ਦੀ ਜਿਹੜੀ ਆ ਉਹ ਸਰਪ੍ਰਸਤੀ ਰਾਖੀ ਕੀਤੀ ਜਾਊਗੀ। ਸਰਕਾਰੀ ਧੱਕਾ ਬਿਲਕੁਲ ਸਹਿਣ ਨਹੀਂ ਕਰਾਂਗੇ ਔਰ ਨਹੀਂ ਹੋਣ ਦਿਆਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੀਆਂ ਜਾਗਦੀਆਂ ਜ਼ਮੀਰਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਮੀਨਾਂ ਧੱਕੇ ਨਾਲ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਨਾਂ ਮੁਆਵਜ਼ਾ ਦਿੱਤਿਆਂ ਸਰਕਾਰ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਚਾਹਵਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਧੱਕੇ ਨਾਲ ਕਬਜ਼ਾ ਨਹੀਂ ਕਰਨ ਦਿਆਂਗੇ।
ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ।
ਇਹ ਕਾਰਪੋਰੇਟ ਘਰਾਣੇ ਦੀਆਂ ਪਿੱਠੂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਕਾਰਪੋਰੇਟ ਘਰਾਣੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਥਾਣੇ ਲਿਜਾਣ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੱਲ ਕਰਕੇ ਮੁੱਕਰ ਜਾਣ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।